ਵੋਟਾਂ ਦਾ ਤਾਂ ਕਹਿਣਾ ਹੀ ਕਹਿਣਾ, ਨਾਲ ਪੰਫਲੇਟ ਵੀ ਦੇਣਾ ਇੱਕ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮਾਹੌਲ ਬਹੁਤ ਵਧੀਆ ਜੀ।
ਓਕੇ ਰਿਪੋਰਟ ਹੈ
ਹਾਂ ਜੀ, ਹਾਂ ਜੀ, ਬੀਬਾ ਜੀ ਬਹੁਤ ਮਾਰਜਨ ਨਾਲ ਜਿੱਤਣਗੇ।
ਹੈ ਨਾ ਫਿਲਮ ਵਾਲਾ ਗਾਂਧੀ। ਤਿਆਰੀ ਹੈ ਪੂਰੀ?
ਜਮਾ ਜਮਾ ਜਿੱਤਾਂਗੇ ਜਮਾ।
ਵਾਹ ਠੀਕ ਆ। ਵੋਟ ਤੱਕੜੀ ਨੂੰ ਪਾਉਣੀ ਹੈ।
ਵੋਟ ਪਾ ਲਿਓ ਜੀ।
ਚੱਲ ਵੋਟਾਂ ਚੱਲ ਕੇ ਨਾਲ ਸਾਡੇ ਤੇ ਤਾਨਾ ਬੰਦੇ ਜਿਹੜੇ ਵਿਚਾਰੇ ਲੱਗੇ ਪਏ ਆ। ਹੈਲੋ ਇਹ ਨੌਜਵਾਨ ਨੂੰ ਆਂਹਦੇ ਆ ਜੀ ਬੋਰਾਂ ਦਾ ਬਾਦਸ਼ਾਹ।
ਹੈਲੋ।
ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਕਰ ਰਹੇ ਹਾਂ ਡੋਰ ਟੂ ਡੋਰ ਬਹੁਤ ਵੱਡੇ ਇਕੱਠ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਹੋ ਜੀ? ਨੌਜਵਾਨ ਆ ਰਹੇ ਆ, ਚਾਚੇ ਤਾਏ ਵੀ ਆ ਰਹੇ ਆ, ਫਿਰ ਇਕੱਠੇ ਅਸੀਂ ਤੁਰਾਂਗੇ ਚੰਦ ਮਿੰਟਾਂ ਦੇ ਵਿੱਚ ਵਿੱਚ। ਹੋਰ ਚਾਚਾ ਸੈੱਟ ਹੈ? ਤੇ ਇਧਰ ਅਨਮੋਲ ਮਾਨ ਜੀ ਪਹੁੰਚ ਚੁੱਕੇ ਨੇ। ਲੱਗਦਾ ਅਨਮੋਲ ਮਾਨ ਜੀ ਨੂੰ ਕੌਲਾ ਚਾਹ ਦਾ ਜੇ ਪਿਆਉਣਾ ਪਊਗਾ, ਫੇਰ ਸੈੱਟ ਹੋਣਗੇ। ਹੋਰ ਪੁੱਤ Video ਵੇਖ ਲਈ ਸੀ ਉਦੋਂ ਆਪਦੀ?
ਠੀਕ ਹੈ।
ਵੀ ਦੇਖ ਲਈ ਸੀ। ਲੈ ਵੀ ਤਿਆਰੀਆਂ ਸ਼ਾਰੀਆਂ ਹੋ ਗਈਆਂ, ਥੋੜੇ ਸਮਝ ਨਿਕਲਦੇ ਆ। ਲੋ ਵੀ ਗਾਂਧੀ ਆ ਰਿਹਾ ਹੈ, ਹੈ ਨਾ ਫਿਲਮ ਵਾਲਾ ਗਾਂਧੀ, ਨਾਲ ਸੋਹਣਾ ਸਟਾਰ ਸਾਡੇ ਪਿੰਡ ਦੇ। ਹੋਰ ਹੋਰ ਸੋਹਣੇ ਸੈੱਟ ਹੈ? ਅੱਜ ਤਾਂ ਜਮਾ ਸਹੀ ਫਿਰਦੇ ਦੋਨੇ। ਚੱਲ ਵਧੀਆ ਗੱਲ ਹੈ। ਲਓ ਜੀ, ਜਥੇਦਾਰ ਸਾਹਿਬ ਵੀ ਪਹੁੰਚ ਚੁੱਕੇ ਆ ਵੱਡੇ ਕਾਫਲੇ ਨਾਲ। ਹੋਰ ਜਥੇਦਾਰ ਸਾਹਿਬ ਕੀ ਮਾਹੌਲ ਲੱਗਦਾ ਵੋਟਾਂ ਦਾ ਜੀ?
ਠੀਕ ਆ ਜੀ। ਮਾਹੌਲ ਬਹੁਤ ਵਧੀਆ ਜੀ।
ਓਕੇ ਰਿਪੋਰਟ ਹੈ?
ਹਾਂ ਜੀ, ਹਾਂ ਜੀ, ਬੀਬਾ ਜੀ ਬਹੁਤ ਮਾਰਜਨ ਨਾਲ ਜਿੱਤਣਗੇ।
ਅੱਛਾ ਜੀ।
ਹਾਂ, ਸਾਰੇ ਪਿੰਡਾਂ ਦੇ ਵਿੱਚ ਕੱਲ੍ਹ ਅਸੀਂ ਹੋਰ ਵੀ ਸਾਰੇ ਚੱਕਰ ਕੱਢ ਕੇ ਆਏ ਆ, ਜਿਵੇਂ ਬਹਿਮਣ ਦੀਵਾਨਾ ਤੇ ਆਪਣਾ ਗਹਿਰੀ ਬੁੱਟਰ, ਉਹਨਾਂ 'ਚ ਮੀਟਿੰਗਾਂ ਕਰਾਈਆਂ, ਵਿਹੜਾ ਮੀਟਿੰਗਾਂ ਜਗਾ ਜਾ ਕੇ, ਤੇ ਬਹੁਤ ਵਧੀਆ ਹੰਗਾਰਾ, ਲੋਕ ਐ ਜੋਸ਼ ਦੇ ਵਿੱਚ ਆ ਪੂਰੇ।
ਹਾਂਜੀ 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 ਹਾਂਜੀ। ਤੇ ਅੱਜ ਆਪਾਂ ਕੀ ਕਰ ਰਹੇ ਜੀ ਇੱਧਰ ਸਾਰੇ?
ਅੱਜ ਹੁਣ ਆਧਨੀਆ ਪਿੰਡ ਸਾਰੇ ਵਿਹੜਿਆਂ ਦੇ ਵਿੱਚ, ਪਿੰਡ ਦੇ ਵਿੱਚ ਤੁਰ ਕੇ ਤੇ ਡੋਰ ਟੂ ਡੋਰ ਅਸੀਂ ਵੋਟਾਂ ਦਾ ਕਹਿ ਰਹੇ ਹਾਂ ਜੀ।
ਤੇ ਆਸੇ ਪਾਸੇ ਦਾ ਮਾਹੌਲ ਵਧੀਆ ਜੀ?
ਹਾਂ ਜੀ, ਬਹੁਤ ਵਧੀਆ ਮਾਹੌਲ ਆ ਜੀ, ਬੱਲੇ ਬੱਲੇ।
ਤੇ ਜਿਹੜੇ ਪਾਸੇ ਜਿਹੜੇ ਆ ਜੀ ਲੰਬੀ ਹਲਕੇ ਤੋਂ ਬਾਹਰ ਜਿਹੜੇ ਬਾਕੀ ਹਲਕੇ ਆ ਜੀ ਉਹ?
ਦੇਖੋ ਜੀ, ਲੰਬੀ ਹਲਕੇ 'ਚ ਰਿਪੋਰਟ ਤਾਂ ਵਧੀਆ ਮਿਲਦੀ ਆ, ਪਰ ਅਸੀਂ ਗਏ ਨਹੀਂ, ਇਸ ਤਾਂ ਜ਼ਿਲ੍ਹਾ ਬਠਿੰਡਾ ਦੇ ਵਿੱਚ ਹੀ ਸਾਰੇ ਮਤਲਬ ਜਿੱਥੇ ਸਾਡੀਆਂ ਵੋਟਾਂ ਉਹਨਾਂ ਨੂੰ ਜਾ ਕੇ ਸਾਰਾ ਦੱਸ ਰਹੇ ਹਾਂ।
ਹਾਂਜੀ। ਅੱਛਾ ਅੱਛਾ। ਹਾਂਜੀ ਹਾਂਜੀ। ਚਲੋ ਬਹੁਤ ਬਹੁਤ ਮਿਹਰਬਾਨੀ ਜੀ। ਵੋਟਾਂ ਦਾ ਤਾਂ ਕਹਿਣਾ ਹੀ ਕਹਿਣਾ, ਨਾਲ ਪੰਫਲੇਟ ਵੀ ਦੇਣਾ ਇੱਕ। ਇਹਦੇ ਤੇ ਮਤਲਬ ਇਹਦੇ ਨਾਲ ਚਾਨਣਾ ਪਾਇਆ ਗਿਆ ਵੀ ਬੀਬਾ ਨੇ ਬਠਿੰਡੇ ਲਈ ਕੀ ਕੁਛ ਕਰਿਆ। ਕਰਿਆ ਤਾਂ ਬਹੁਤ ਕੁਛ ਆਇਆ ਤੇ ਬਾਕੀ ਲੋਕਾਂ ਦੀ ਮਰਜ਼ੀ ਹੈ ਬਈ। Very good. ਲਓ ਵੀ ਮੁੰਡੇ ਤੁਰ ਪਏ ਆ। ਹਾਂ ਵੀ ਗਲੇ ਸੈੱਟ ਆ? ਓਕੇ, ਚੱਕ ਦੇ ਫੱਟੇ।
ਉਹ ਨਵਜੋਤ ਸਿੰਘ ਮਾਨ, akalidal ਦੀ ਦਿਲਾਂ ਦੀ ਧੜਕਣ, ਮੁਸਕਰਾ ਰਹੇ ਹੈ। ਹੋਰ ਮਾਨ ਸਾਹਿਬ ਤਕੜੇ ਹੋ? ਹੋਰ ਇੱਦਾਂ ਹੀ ਸੈੱਟ ਹੋ? ਸਤਿ ਸ੍ਰੀ ਅਕਾਲ। ਚਲੋ ਚਲੋ ਚਲੋ, ਆ ਫੜਾਈ ਚਲੋ ਪੰਪਲੇਟ ਜੇ।
ਮਾਨ ਸਾਹਿਬ ਦੇ ਨਾਲ।
ਹੋਰ ਠੀਕ ਹੋ ਜੀ?
ਠੀਕ ਹੈ ਜੀ, ਠੀਕ ਹੈ, ਚੜ੍ਹਦੀ ਕਲਾ।
ਤਕੜੇ ਹੋ?
ਹਾਂਜੀ ਹਾਂਜੀ, ਮੌਜ ਹੈ ਜੀ।
ਚੜਾਈ ਹੈ ਪੂਰੀ?
ਹਾਂਜੀ ਹਾਂਜੀ, ਫੁੱਲ ਚੜਾਈ।
ਸੈੱਟ ਹੈ, ਓਕੇ ਰਿਪੋਰਟ ਹੈ ਪਿੰਡ ਦੀ?
ਓਕੇ ਜੀ, ਓਕੇ ਜੀ, ਓਕੇ। ਚੱਲੀ ਜਾਂਦਾ ਕੰਮ, ਤੁਹਾਨੂੰ ਪਤਾ ਹੀ ਲੱਗੀ ਜਾਂਦਾ ਜੀ।
ਹੋਰ ਹਾਂ, ਨਹੀਂ ਸਹੀ ਹੈ ਜੀ।
ਹਾਂਜੀ ਹਾਂਜੀ।
ਆ ਤੂੰ ਕਰਨੇ ਕੀ ਇੰਨੇ? ਨਹੀਂ, ਮੈਂ ਤਾਂ ਕੀ ਕਰਨਾ, ਰੱਖ ਲਾ।
ਦੇਖੋ ਯਾਰ ਇਧਰ। ਹੋਰ ਤਿਆਰੀ ਹੈ ਪੂਰੀ?
ਜਮਾ ਜਮਾ ਜਿੱਤਾਂਗੇ ਜਮਾ।
ਵਾਹ, ਠੀਕ ਆ।
ਇੱਧਰ ਹੋ ਨਾਲ ਹੀ ਇਹਨੇ ਕੀ ਕਹਿ ਗਿਆ?
ਉਹ ਮੋਟਰਸਾਈਕਲ ਠੱਲ ਦੇ, ਤੂੰ ਇੱਥੇ ਠੱਲ ਦੇ ਮੋਟਰਸਾਈਕਲ, ਠੱਲ ਦੇ ਯਾਰ।
ਹੋਰ ਪੁੱਤ, ਵੋਟ ਤੱਕੜੀ ਨੂੰ ਪਾਉਣੀ ਹੈ।
ਠੀਕ ਹੈ ਚਾਚੂ। ਵੋਟ ਪਾ ਲਿਓ ਜੀ।
ਹੋਰ ਠੀਕ ਹੈ?
ਹਾਂਜੀ।
ਚੱਲ ਫਿਰ ਆ ਜਾ। ਲੋ ਵੀ ਫਿਰਦੇ ਆਂ ਦੇ ਗਰਮੀ ਦੇ ਵਿੱਚ ਡੋਰ ਟੂ ਡੋਰ। ਵਾਹ ਵੀ ਵਾਹ, ਸੁਖਪ੍ਰੀਤ ਸਿੰਘ। ਲਓ ਵੀ ਸੜਕ ਲਿਆ ਮੋਟਰਸਾਈਕਲ, ਇੱਧਰ ਨੂੰ ਕਰ, ਐ ਨੂੰ ਤਾਂ ਲਿਆ, ਇੱਧਰ ਮੋੜ। Very good. ਹੋਰ ਫਿਰ ਚੱਲ ਵੋਟਾਂ ਚੱਲ ਕੇ ਨਾਲ ਸਾਡੇ ਚੱਲ ਗਏ। ਹਾਂਜੀ ਦੋਸਤੋ, ਤੜਕੇ ਡੋਰ ਟੂ ਡੋਰ ਕਰ ਲਿਆ ਸੀ ਜਿੰਨਾ ਕੁ ਹੋਇਆ, ਤੇ ਆਪਣੇ ਪਾਸੇ ਤਕਰੀਬਨ ਪਤਾ ਹੀ ਹੈ ਵੀ ਡੋਰ ਟੂ ਡੋਰ ਦਾ ਮਤਲਬ ਹੈ Punjabi 'ਚ ਵੋਟਾਂ ਮੰਗਣੀਆਂ। ਅਸੀਂ ਬੀਬਾ harsimratkaurbadal ਜੀ ਲਈ ਵੋਟਾਂ ਮੰਗ ਰਹੇ ਸੀ ਪਿੰਡ 'ਚ, ਤੇ ਉਹ ਤੋਂ ਬਾਅਦ ਫਿਰ ਅਸੀਂ ਘਰੇ ਆ ਗਏ ਸੀ, ਗਰਮੀ ਵੱਧ ਗਈ ਸੀ। ਤੇ ਹੁਣ ਹੋਰ ਅੱਧੇ ਘੰਟੇ ਤਾਈਂ ਮਤਲਬ ਸਟਾਰਟ ਕਰਾਂਗੇ ਫਿਰ ਵੋਟਾਂ ਮੰਗਣੀਆਂ। ਤੇ ਇੱਕ ਸਾਡੇ ਪਿੰਡ ਬੜੀ ਮੰਦਭਾਗੀ ਘਟਨਾ ਹੋਈ ਹੈ। ਸਾਡੇ ਪੁਰਾਣੇ ਪਾਰਟੀ ਦੇ ਵਰਕਰ ਬਹੁਤ ਸਤਿਕਾਰਯੋਗ ਸਾਡੇ ਬਾਬਾ ਪਿਰਥੀ ਜੀ, ਤੜਕੇ ਜੀ ਉਹ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਹਮੇਸ਼ਾ ਹਮੇਸ਼ਾ ਲਈ। ਬਹੁਤ ਮਾੜਾ ਹੋਇਆ ਜੀ। ਪ੍ਰਮਾਤਮਾ ਉਹਨਾਂ ਦੇ ਆਤਮਾ ਨੂੰ ਸ਼ਾਂਤੀ ਦੇਣ ਜੀ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਜੀ। ਹਮੇਸ਼ਾ ਹੀ ਜੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਹੇ ਆ। ਪਾਰਟੀ ਤੇ ਮਾੜਾ ਟਾਈਮ ਵੀ ਆਇਆ ਉਦੋਂ ਵੀ ਨਾਲ ਸੀ, ਹੁਣ ਵੀ ਨਾਲ ਸੀ। ਇੱਥੋਂ ਤੱਕ ਕਿ ਤੜਕੇ ਚਾਚਾ ਜੀ ਵਰਗਿਆਂ ਨੂੰ ਸੱਦਿਆ, ਚਾਹ ਪਾਣੀ ਪੁੱਛਿਆ, ਤੇ ਉਸ ਤੋਂ ਬਾਅਦ ਨਾਲ ਦੀ ਨਾਲ ਜੀ ਜਿਵੇਂ ਵੀ ਜੋ ਭਾਣਾ ਪਰਮਾਤਮਾ ਦਾ ਉਹ ਮੰਨਣਾ ਹੀ ਪੈਂਦਾ ਜੀ, ਤੇ ਉਹ ਹਮੇਸ਼ਾ ਹਮੇਸ਼ਾ ਲਈ ਚਲੇ ਗਏ। ਬਹੁਤ ਮਾੜਾ ਹੋਇਆ ਜੀ। ਬਾਕੀ ਦੋਸਤੋ ਗਰਮੀ ਤੁਹਾਨੂੰ ਪਤਾ ਹੀ ਹੈ ਬਹੁਤ ਹੈ, ਤੇ ਲੋ ਸੀਨਾ ਚੀਰਦੀ ਜਾਂਦੀ ਹੈ। ਮੈਂ ਨਾ ਵੀ ਆਮਲੇਟ ਕਿਉਂ ਨਾ ਬਣ ਜੇ ਬਾਹਰ। ਤੇ ਧੰਨ ਆ ਬੰਦੇ ਜਿਹੜੇ ਵਿਚਾਰੇ ਲੱਗੇ ਪਏ ਆ ਇੰਨੀ ਗਰਮੀ 'ਚ। ਕਿਉਂ ਬਈ,
ਹਾਂਜੀ ਹਾਂਜੀ।
ਕਿੰਨੀ ਗਰਮੀ ਹੈ ਕਿ ਨਹੀਂ?
ਬਹੁਤ ਜ਼ਿਆਦਾ।
ਕੰਮ ਤਾਂ ਚੱਲ ਯਾਰ ਕਰਨਾ ਹੀ ਪੈਂਦਾ, ਪਰ ਨਾ ਤੁਸੀਂ ਦੁਪਹਿਰੇ ਰੈਸਟ ਕਰਿਆ ਕਰੋ, ਕੋਈ ਨਹੀਂ, ਪੈਸੇ ਤਾਂ ਆਉਂਦੇ ਜਾਂਦੇ ਰਹਿੰਦੇ ਆ, ਕੋਈ ਦੋ ਘੰਟੇ ਨਾ ਗਰਮੀ 'ਚ।
ਕੰਮ ਬਿਨਾਂ ਸਰਦਾ ਹੀ ਨਹੀਂ ਗਾ ਜੀ, ਰੋਟੀ ਨਹੀਂ ਮਿਲਦੀ।
ਤੇ ਬਾਕੀ ਠੰਡਾ ਠੰਡਾ ਪਾਣੀ ਨਾ ਪੀਆ ਕਰੋ, ਪਰਹੇਜ਼ ਰੱਖੋ ਮਾੜਾ ਜਿਹਾ, ਠੀਕ ਹੈ?
ਠੀਕ ਠੀਕ।
ਹੋਰ ਮੂੰਹ ਸਿਰ ਆਪਦਾ ਵਲੇਟ ਕੇ, ਨਹੀਂ ਤਾਂ ਗਿੱਲਾ ਮੁੱਕਾ ਕਰ ਲਿਆ ਕਰੋ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਹੋਰ ਠੀਕ ਹੈ ਸਾਰੇ?
ਹਾਂਜੀ ਹਾਂਜੀ।
ਚਲੋ ਵੀ ਪਰਮਾਤਮਾ ਤੁਹਾਨੂੰ ਤਰੱਕੀ ਬਖਸ਼ੇ। ਮਿਹਨਤੀ ਬੰਦਿਆਂ ਦੀ ਹਮੇਸ਼ਾ ਇੱਜ਼ਤ ਕਰੋ, ਸਤਿਕਾਰ ਕਰੋ।
ਤੇ ਬਾਕੀ ਦੋਸਤੋ ਮੈਂ ਤਾਂ ਐ ਵੀ ਆਪਾਂ ਕੋਈ ਐ ਤਾਂ ਹੈ ਨਹੀਂ ਬਾਹਲੇ ਵੱਡੇ ਬੰਦੇ ਆ, ਜਿੰਨੇ ਜੋਗੇ ਵੀ ਹੈਗੇ ਆ। ਮੇਰੇ ਘਰੇ ਕੋਈ ਬੰਦਾ ਕੰਮ ਕਰਦਾ ਤਾਂ ਮੁੜਕਾ ਸੁੱਕਣ ਤੋਂ ਪਹਿਲਾਂ ਪਹਿਲਾਂ ਮੈਂ ਉਹਦੇ ਪੈਸੇ ਉਹਦੀ ਜੇਬ 'ਚ ਪਾ ਦਿੰਦਾ, ਤੇ ਪਾਉਣੇ ਵੀ ਚਾਹੀਦੇ ਆ। ਬਹੁਤ ਔਖੇ ਪੈਸੇ ਬਣਦੇ ਆ, ਧੰਨ ਆ ਬੰਦੇ ਇੰਨੀ ਗਰਮੀ 'ਚ ਲੱਗੇ ਪਏ ਆ। ਤੇ ਹੁਣ ਦੋਸਤੋ ਦੂਰੀ ਵਾਰੀ ਬਸ ਕੰਮ ਸ਼ੁਰੂ ਕਰਾਂਗੇ, ਕੋਈ ਹੋਰ ਘੰਟੇ ਕੁ ਤਾਈਂ ਜਾਂ ਅੱਧੇ ਘੰਟੇ ਤਾਈਂ ਵੀ ਜਦੋਂ ਬੰਦੇ ਆ ਗਏ ਸਾਰੇ, ਵੋਟਾਂ ਦਾ ਫਿਰ ਮਤਲਬ ਵੋਟਾਂ ਮੰਗਣੀਆਂ ਸ਼ੁਰੂ ਕਰਾਂਗੇ, ਕਿਉਂਕਿ ਦਿਨ ਰਹਿ ਗਏ ਦੋ ਤਿੰਨ ਹੀ। ਕੁਛ ਕੁ ਅੱਜ ਕੱਢ ਦਿਆਂਗੇ, ਕੁਛ ਕੁ ਤੜਕੇ ਕੱਢਤਾ, ਕੁਛ ਕੱਲ੍ਹ ਨੂੰ ਕੱਢ ਦਿਆਂਗੇ। ਐਂ ਕਰਦੇ ਕਰਾਉਂਦੇ ਵੀ ਸਾਰਾ ਪਿੰਡ ਮਤਲਬ ਵਿੱਚ ਗੇੜਾ ਦੇ ਦਿਆਂਗੇ ਤੇ ਵੋਟਾਂ ਦਾ ਕਹਿ ਦਿਆਂਗੇ। ਤੇ ਆਹੀ ਟਾਈਮ ਆ ਜ਼ੋਰ ਲਾਉਣ ਦਾ, ਸਾਰੀਆਂ ਪਾਰਟੀਆਂ ਆਪਾਂ ਆਪਣਾ ਜ਼ੋਰ ਲਾ ਰਹੀਆਂ। ਆ ਜਾਂਦਾ ਮਹਿਤਾਬ ਪੁੱਤ, ਇਹ ਪੜ੍ਹਦਾ ਜੀ ਆਪਣੇ ਪੁਆਇੰਟ ਗੁਰੂ ਕਸੌਲੀ। ਹੈਲੋ, ਕੈਸੇ ਹੋ?
ਹੈਲੋ। ਵਧੀਆ, ਅੱਛਾ ਜੀ।
ਤਕੜੇ ਹੋ? ਕਿੱਧਰ ਜਾਏ?
ਹਾਂਜੀ, ਮੈਂ ਉੱਥੇ ਦਵਾਈ ਲੈਣ ਗਿਆ ਸੀ ਮੈਡੀਕਲ ਸਟੋਰ ਤੇ।
ਅੱਛਾ, ਇੰਨੀ ਗਰਮੀ 'ਚ ਕੀ ਹੋ ਗਿਆ, ਸੌਖਾ ਹੈ?
ਨਹੀਂ ਨਹੀਂ, ਗਾਂ ਨੂੰ, ਗਾਂ ਦੀ ਦਵਾਈ ਸੀ।
ਅੱਛਾ ਅੱਛਾ, Okay okay okay.
ਹਾਂਜੀ।
ਤੇ ਪੱਗ ਸਿੱਖ ਲਈ ਬੰਨਣੀ?
ਹਾਂਜੀ ਹਾਂਜੀ, ਸਿੱਖ ਲਈ।
ਵਧੀਆ ਆ ਗਈ?
ਹਾਂਜੀ, ਵਧੀਆ।
ਦੇਖ ਲਓ, ਸਾਡਾ ਨੌਜਵਾਨ ਬਹੁਤ ਸਿਆਣਾ ਹੈ, ਤੇ ਹੁਣ ਮੈਂ ਦਸਤਾਰ ਸਿਖਾਈ ਸੀ ਉਦਣ ਗੁਰੂ ਘਰ, ਉਹ ਸਿੱਖ ਕੇ ਆਇਆ ਹੈਗਾ। ਹੋਰ ਵਧੀਆ ਘਰੇ ਠੀਕ ਹੈ ਸਾਰੇ?
ਹਾਂਜੀ, ਸਾਰੇ ਵਧੀਆ ਜੀ।
Okay dear, Bye.
Bye. Bye bye.
ਬਾਕੀ ਦੋਸਤੋ ਇੱਕ ਬੰਦਾ ਸਾਨੂੰ ਹੋਰ ਟੱਕਰ ਗਿਆ, ਯਾਰਾਂ ਦਾ ਯਾਰ ਸਾਡਾ ਮਿਸਤਰੀ ਪੂਰਨ। ਇਹ ਨੌਜਵਾਨ ਨੂੰ ਆਂਹਦੇ ਆ ਜੀ ਬੋਰਾਂ ਦਾ ਬਾਦਸ਼ਾਹ, ਤੇ ਇਹਦਾ ਹੁਣ ਸੀਜ਼ਨ ਚੱਲ ਪਿਆ। ਮੈਨੂੰ ਲੱਗਦਾ ਇਸ ਟਾਈਮ ਵੀ ਕੋਈ ਬੋਰ ਵਾਰੀ ਵੇਖ ਕੇ ਆਉਣਾ ਜਾਂ ਲਾਈ ਜਾਂਦਾ ਨਾ ਕਿਤੇ, ਹਨਾ?
ਕੱਲ੍ਹ ਸਹਿਣੇ ਖੜੇ ਅੱਠ ਇੰਚੀ ਪਾਣੀ ਬਣਿਆ।
ਅੱਛਾ,
ਹਾਂ, ਬਰਾੜਾਂ ਦੇ ਸਹਿਣੇ ਖੜੇ ਸਰਪੰਚ ਪਰਲਾ।
ਅੱਠ ਇੰਚੀ।
ਹਾਂ, ਆਹ ਉਹਦੇ ਹੁਣ ਤਾਂ ਇਹਨਾਂ ਦੇ ਰਿੰਮੇ ਦੇ।
ਤੇ ਹੁਣ ਕਿੱਥੇ ਚੱਲੀ ਜਾਂਦਾ ਕੰਮ? ਬਾਈ ਰਮੇ ਦੇ ਕੀ ਕਰੀ ਜਾਂਦੇ ਹੋ?
ਹੂੰ ਬੋਰ ਕਰੀ ਜਾਂਦੇ।
ਨਹੀਂ ਉਹ ਤਾਂ ਮੈਨੂੰ ਪਤਾ ਕਿਹੜੇ ਕਿਹੜੇ ਪਾਸੇ।
ਇੱਧਰ।
ਠੀਕ ਹੈ ਠੀਕ ਹੈ ਠੀਕ ਹੈ।
ਕੱਲ੍ਹ ਉਹ video ਵੀ ਪਾਈ ਆ, ਕੱਲ੍ਹ ਵੇਖਿਆ ਜੋ ਬਾਰਾਂ ਫੁੱਟ ਧਾਰ ਆ ਖਿੱਲਰ ਕੇ।
ਅੱਛਾ, ਹੂੰ, ਅੱਛਾ, ਚੱਲ ਬਣਾਉਂਗਾ।
ਹਾਂ, ਉਹ ਅਸ਼ਕ- ਉਹਨੇ ਪਾਈ ਆ, ਇੱਕ ਤਾਂ ਬਾਗੇ ਨੇ, ਇੱਕ ਬਬਲੂ ਨੇ।
ਕਿ ਕਿਹੜੇ ਪਾਈ video? ਹਾਂ, ਚੱਲ ਮੈਂ ਕਰ ਲੂੰ ਗੱਲ। ਹੋਰ ਠੀਕ ਹੈ?
ਹਾਂ,
ਗਰਮੀ ਵਾਲੀ ਹੈ, ਮਾੜਾ ਇਸ ਵੇਲੇ ਰੈਸਟ ਕਰਿਆ ਕਰ।
ਬਸ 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 ਚੜ੍ਹਦੀ ਕਲਾ, ਬਸ ਓਕੇ ਆ ਜਮਾਂ
ਚੰਗਾ ਯਾਰ। ਹੋਰ ਕੀ ਕਹਿੰਦਾ ਸੀ? ਸਪੋਰਟ ਵੀ ਕਰਨੀ ਨਾਲ, ਵੋਟ ਤੇ ਸਪੋਰਟ।
ਲਾਜ਼ਮੀ।
ਠੀਕ ਹੈ। ਬਾਕੀ ਦੋਸਤੋ ਫੋਨ ਮੇਰਾ ਤੱਤਾ ਜਿਹਾ ਹੋ ਗਿਆ ਤੇ ਕਦੋਂ ਹੀ ਬੰਦ ਹੋ ਸਕਦਾ ਹਾਈ ਟੈਂਪਰੇਚਰ ਕਰਕੇ। ਤੇ ਥੋੜੇ ਸਮੇਂ ਤੱਕ ਤੁਹਾਡੇ ਰੂਬਰੂ ਹੋਵਾਂਗੇ ਜਦੋਂ ਸਾਰੇ ਜਾਣੇ ਆ ਗਏ, ਇਕੱਠੇ ਕੁੱਠੇ ਹੋ ਗਏ। ਤੇ ਬਾਕੀ ਇੱਕ ਮੈਂ ਤੁਹਾਨੂੰ ਹੋਰ ਜਾਣਕਾਰੀ ਦੇਣੀ ਸੀ, ਜਿਹੜੀ ਆਪਣੀ ਸਿਲੰਡਰ ਵਾਲੀ ਕਾਪੀ ਹੈ ਤੇ ਉਹਨੂੰ ਆਧਾਰ ਕਾਰਡ ਨਾਲ ਕਰਦੇ ਲਿੰਕ, ਉਹ ਵੀ ਕਰਵਾ ਲਓ, ਬਹੁਤ ਜ਼ਰੂਰੀ ਹੈ। ਜਿੰਨੀ ਵੀ ਕਹਿ ਦਈਏ ਸਾਰੇ ਕਰਵਾ ਰਹੇ ਆ, ਫ੍ਰੀ ਦਾ ਕੰਮ ਹੈ, ਕਰਵਾ ਲਓ, ਜ਼ਰੂਰੀ ਹੈ। ਨਾਲੇ ਫ੍ਰੀ ਜ਼ਰੂਰ ਹੈ, ਜ਼ਰੂਰੀ ਵੀ ਹੈ। ਹਾਂਜੀ ਦੋਸਤੋ, ਅੱਜ ਦਾ ਪ੍ਰੋਗਰਾਮ ਕਰਤਾ ਕੈਂਸਲ। ਹੁਣ ਕੋਈ ਡੋਰ ਟੂ ਡੋਰ ਨਹੀਂ ਕਰਨਾ ਅੱਜ ਦਾ ਦਿਨ, ਤੜਕੇ ਕਰਾਂਗੇ, ਕਿਉਂਕਿ ਜਿਵੇਂ ਕਿ ਪਤਾ ਹੀ ਹੈ ਜੀ ਆਪਣੇ ਬਾਬਾ ਜੀ ਚਲੇ ਗਏ ਆ, ਤਾਂ ਕਰਕੇ ਫਿਰ ਕੈਂਸਲ ਕਰਤਾ ਅੱਜ ਦਾ ਦਿਨ, ਕੱਲ੍ਹ ਨੂੰ ਕਰਨਗੇ। ਤੇ ਬਾਕੀ ਦੋਸਤੋ ਅੱਜ ਲਈ ਇੰਨਾ ਹੀ। ਉਮੀਦ ਹੈ ਤੁਹਾਨੂੰ ਅੱਜ ਵਾਲਾ ਬਲੌਗ ਪਸੰਦ ਆਇਆ ਹੋਣਾ। ਕੋਈ ਗਲਤੀ ਫਲਤੀ ਹੋਈ ਉਹਦੇ ਲਈ ਮਾਫੀ। ਤੇ ਕੱਲ੍ਹ ਨੂੰ ਮਿਲਾਂਗੇ ਜੀ ਨਵੀਂ video ਨਾਲ, ਨਵੇਂ vlog ਨਾਲ। ਤੇ ਵੱਧ ਤੋਂ ਵੱਧ share ਕਰ ਦਿਓ ਜੀ। ਬਾਕੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਵੀ ਬੂਟੇ ਜ਼ਰੂਰ ਲਾਓ, ਗਰਮੀ ਵਧੀ ਜਾਂਦੀ ਹੈ, ਇਹਦੀ ਦਿੱਕਤ ਆਪਾਂ ਨੂੰ ਹੀ ਆਉਣੀ ਹੈ। ਅਤੇ ਤੁਸੀਂ ਯਕੀਨ ਮੰਨੋਗੇ, ਬਾਈ ਨੇ ਮੌਸਮ ਪੰਜਾਬ ਦੇ ਵਾਲੇ ਨੇ ਪਾ ਰੱਖਿਆ ਸੀ ਵੀ ਉੱਨੀ ਸੌ ਇਕਿਆਸੀ ਦੇ ਵਿੱਚ ਬਠਿੰਡੇ ਦਾ ਜਿਹੜਾ ਟੈਂਪਰੇਚਰ ਰਿਕਾਰਡ ਕਰਿਆ ਸੀਗਾ, ਮਤਲਬ ਸੀਗਾ ਉਹ ਸੰਤਾਲੀ ਪੁਆਇੰਟ ਕੁਛ, ਅਤੇ ਹੁਣ ਜਿਹੜਾ ਰਿਕਾਰਡ ਕਰਿਆ ਗਿਆ ਦੋ ਹਜ਼ਾਰ ਚੌਵੀ 'ਚ ਉਹ ਹੈਗਾ ਅਠਤਾਲੀ ਪੁਆਇੰਟ ਕੁਛ। ਵੀ ਐਂ ਕਰਕੇ ਗਰਮੀ ਬਹੁਤ ਵੱਧ ਰਹੀ ਹੈ ਅਤੇ ਵੱਧ ਤੋਂ ਵੱਧ ਬੂਟੇ ਜ਼ਰੂਰ ਲਾਓ। ਅਤੇ ਮੈਂ ਦੇਖਦਾ ਇੱਕ ਅੱਧੇ ਦਿਨ ਤਾਈਂ ਮੇਰੇ ਕੋਲ ਪਈਆਂ video ਪੁਰਾਣੀਆਂ, ਮੈਂ ਬਹੁਤ ਬੂਟੇ ਲਾਏ ਜਿੰਨੇ ਵੀ ਕਹਿ ਦਈਏ, ਅਤੇ ਉਹਦੀਆਂ video ਮੈਂ ਤੁਹਾਡੇ ਅੱਗੇ ਪੇਸ਼ ਕਰੂੰਗਾ। ਅਤੇ ਓਕੇ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਨਵੀਂ video ਨਾਲ, ਨਵੇਂ ਬਲੌਗ ਨਾਲ। Okay, bye bye.